ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਯਾਦ ਕਰਦੇ
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ punjab ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਹੋਏ punjab ਸਰਕਾਰ ਵੱਲੋਂ ਅੰਮ੍ਰਿਤਸਰ ਦੇ ਵਿੱਚ ਸਾਰਾਗੜ੍ਹੀ ਫਾਊਂਡੇਸ਼ਨ ਸਟੋਨ ਰੱਖਿਆ ਗਿਆ ਹੈ। ਸਾਰਾਗੜ੍ਹੀ ਮੋਮੈਂਟੋ ਬਣਾਇਆ ਗਿਆ ਹੈ। ਇੱਥੇ GOLDEN GATE ਦੇ ਉੱਤੇ ਇਹ ਮੋਮੈਂਟੋ ਬਣਾਇਆ ਗਿਆ ਹੈ, ਜਿਸ ਤਸਵੀਰਾਂ 'ਚ ਵੀ ਤੁਸੀਂ ਦੇਖ ਰਹੇ ਹੋ, ਜਿਸ ਦਾ ਉਦਘਾਟਨ ਕੁਲਤਾਰ ਸਿੰਘ ਸੰਧਵਾਂ, ਜੋ ਕਿ ਸਪੀਕਰ ਨੇ punjab ਸਰਕਾਰ ਦੇ, ਉਹਨਾਂ ਵੱਲੋਂ ਦੱਸਿਆ ਗਿਆ। ਇਸ ਦੇ ਵਿੱਚ ਉਸ ਮਹਾਨ ਸ਼ਹੀਦਾਂ ਦੀ, 21 ਸ਼ਹੀਦਾਂ ਦੇ ਨਾਮ ਲਿਖੇ ਗਏ ਨੇ, ਜਿਨ੍ਹਾਂ ਨੇ ਉਸ ਟਾਈਮ, ਉਸ ਸਮੇਂ 12 ਸਤੰਬਰ 1897 ਈਸਵੀ ਨੂੰ ਹੋਏ ਯੁੱਧ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ ਸੀਗੀ। ਲੜਦੇ ਹੋਏ, ਵੀਰਤਾ ਦੇ ਨਾਲ ਲੜਦੇ ਹੋਏ ਆਪਣੀ ਸ਼ਹਾਦਤ ਦਿੱਤੀ ਸੀਗੀ। ਔਰ ਇਹ ਵੀਰਤਾ ਜਿਹੜੀ ਹੈ ਤੇ ਪੂਰੀ ਦੁਨੀਆ ਦੇ ਪੰਜ ਇਹੋ ਜਿਹੇ ਯੁੱਧ ਨੇ ਜਿਨ੍ਹਾਂ ਦੇ ਵਿੱਚ ਵੀਰਤਾ ਦਾ ਪ੍ਰਮਾਣ ਆਉਂਦਾ, ਉਹਨਾਂ ਦੇ ਵਿੱਚੋਂ ਸਾਰਾਗੜ੍ਹੀ ਵੀ ਇੱਕ ਹੈ, ਜਿਸ ਦਾ ਮਾਣ ਪੰਜਾਬੀਆਂ ਨੂੰ ਜਾਂਦਾ ਹੈ ਕਿ punjab ਦੇ ਰਹਿਣ ਵਾਲੇ ਸਨ। ਸੋ ਤੁਸੀਂ ਤਸਵੀਰਾਂ 'ਚ ਉਸ ਮੋਨੂਮੈਂਟ ਦੇ ਦਰਸ਼ਨ ਵੀ ਕਰ ਰਹੇ ਹੋ, ਜਿਹਨੂੰ ਕੁਲਤਾਰ ਸਿੰਘ ਸੰਧਵਾਂ, ਜਿਹੜੇ ਕਿ punjab ਦੇ ਸਪੀਕਰ ਨੇ, ਉਹਨਾਂ ਵੱਲੋਂ ਜਿਸ ਦਾ ਉਦਘਾਟਨ ਕੀਤਾ ਗਿਆ। ਚੀਫ ਗੈਸਟ ਨੇ ਉਹ ਇਸ ਪ੍ਰੋਗਰਾਮ ਦੇ ਵਿੱਚ। ਸੋ ਇਹ GOLDEN GATE Amritsar ਚ ਐਂਟਰ ਕਰਦਿਆਂ ਹੀ GOLDEN GATE ਦੇ ਨਾਲ ਇਹ ਸਮਾਰਕ ਬਣਾਇਆ ਗਿਆ ਹੈ, ਜਿਸ ਨੂੰ ਜਿਹੜੇ ਸੈਲਾਨੀ ਇੱਥੇ ਆਉਂਦੇ ਨੇ, ਜਿਹੜੇ ਬਾਹਰੋਂ ਆਉਂਦੇ ਨੇ, ਉਹ ਵੀ ਇਸ ਤੋਂ ਜਾਣੂ ਹੋ ਸਕਣ, ਉਹਨਾਂ ਦੀ ਸ਼ੂਰਵੀਰਤਾ ਤੋਂ, ਉਹਨਾਂ ਦੀ ਬਹਾਦਰੀ ਤੋਂ ਜਾਣੂ ਹੋ ਸਕਣ, ਕਿਉਂਕਿ ਇਹ 21 ਜਿਹੜੇ ਸ਼ਹੀਦ ਨੇ, ਉਸ ਲੜਾਈ ਦੇ ਵਿੱਚ ਇਹਨਾਂ ਨੇ ਆਪਣੀ ਬਹਾਦਰੀ ਦਿਖਾਉਂਦੇ ਹੋਏ ਆਪਣਾ ਜੀਵਨ ਕੁਰਬਾਨ ਕਰ ਦਿੱਤਾ ਸੀਗਾ, ਸ਼ਹਾਦਤ ਹਾਸਲ ਕੀਤੀ ਸੀਗੀ। ਸੋ punjab ਸਰਕਾਰ ਵੱਲੋਂ GOLDEN GATE Amritsar ਦੇ ਵਿੱਚ ਇਹ ਮੋਨੂਮੈਂਟ ਬਣਾਇਆ ਗਿਆ ਹੈ।
ਸਮਾਰਕ ਹੈ ਔਰ ਉਸ ਲੈਗੇਸੀ ਨੂੰ ਅੱਗੇ ਤੋਰਨ ਵਾਸਤੇ ਸਾਡੇ ਸਾਰੇ ਸਾਥੀਆਂ ਨੇ, ਇਹਨਾਂ ਨੇ, ਸਾਰਾਗੜ੍ਹੀ ਫਾਊਂਡੇਸ਼ਨ ਨੇ ਬਹੁਤ ਵੱਡਾ ਕੰਮ ਕੀਤਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਵੀ ਅਸੀਂ ਉਹਨਾਂ ਜਾਂਬਾਜ਼ਾਂ ਦੇ ਵਾਰਸ ਹੈ ਜਿਨ੍ਹਾਂ ਨੇ ਐਡੀ ਵੱਡੀ ਅਸਾਵੀਂ ਜੰਗ ਜਿਹੜੀ ਹੈ, ਮਤਲਬ ਉਹ ਦੁਨੀਆ ਦੀਆਂ ਮਹਾਨ ਜੰਗਾਂ ਦੇ ਵਿੱਚੋਂ ਗਿਣੀ ਜਾਂਦੀ ਹੈ ਜੰਗ, ਉਹ ਦੁਨੀਆ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ ਪੜ੍ਹਾਈ ਜਾਂਦੀ ਹੈ ਉਹ ਜੰਗ। ਸੋ ਅਸੀਂ ਉਹਨਾਂ ਦੇ ਵਾਰਸ ਹੈ, ਬੜੇ ਮਾਣਮੱਤੀ ਗੱਲ ਆ ਔਰ ਇਸ ਗੱਲ ਨੂੰ ਅੱਗੇ ਲੈ ਜਾਣਾ ਸਾਰਾਗੜ੍ਹੀ ਫਾਊਂਡੇਸ਼ਨ ਦਾ ਮੈਂ ਧੰਨਵਾਦੀ ਹਾਂ।
ਪਰ ਸਪੀਕਰ ਸਾਹਿਬ, ਸਾਡੇ ਕੀ ਕਹਿੰਦੇ ਸਕੂਲਾਂ ਦੇ ਵਿੱਚ ਇਹ ਪੜ੍ਹਾਇਆ ਹੀ ਨਹੀਂ ਜਾਂਦਾ ਜੀ।
ਸੰਧਵਾਂ ਜੀ, ਇੱਕ ਮਿੰਟ ਮੇਰੀ ਗੱਲ। ਨਹੀਂ ਨਹੀਂ,
ਸਾਡੇ ਸਕੂਲਾਂ 'ਚ ਕਿਉਂ ਨਹੀਂ ਪੜ੍ਹਾਇਆ ਜਾਂਦਾ?
ਇਹਦੇ ਬਾਰੇ
ਸਾਡੀਆਂ ਕਿਤਾਬਾਂ 'ਚ ਕਿਉਂ ਨਹੀਂ? ਹੁਣ ਤੇ ਸਰਕਾਰ ਵੀ ਤੁਹਾਡੀ ਹੈ ਜੀ।
ਮੈਂ ਇਹਦੇ ਬਾਰੇ ਐਜੂਕੇਸ਼ਨ ਮਿਨਿਸਟਰ ਨਾਲ ਗੱਲ ਕਰਾਂ।
ਸਾਰਾਗੜ੍ਹੀ ਮੋਨੂਮੈਂਟ ਅੱਜ ਜਿਸ ਦਾ ਉਦਘਾਟਨ ਕੁਲਤਾਰ ਸਿੰਘ ਸੰਧਵਾਂ ਨੇ ਕੀਤਾ ਹੈ, ਉਹ ਕੁਝ ਮੈਂਬਰ ਵੀ ਨੇ ਜਿਹੜੇ ਕਿ ਸਾਰਾਗੜ੍ਹੀ ਪਰਿਵਾਰ ਨਾਲ ਸੰਬੰਧਿਤ ਨੇ। ਈਸ਼ਵਰ ਸਿੰਘ ਮੇਨ ਕਰੈਕਟਰ ਸੀਗਾ ਜੀ ਇਸ ਲੜਾਈ ਦੇ ਵਿੱਚ, ਉਹਨਾਂ ਦੇ ਤੁਸੀਂ ਬੰਦ।
ਪੰਜਵੀਂ ਪੀੜ੍ਹੀ ਆ ਜੀ।
ਸੋ ਅੱਜ ਮੋਨੂਮੈਂਟ ਵੀ ਤਿਆਰ ਹੋ ਗਿਆ। ਸਾਰਾਗੜ੍ਹੀ ਲਈ ਤਾਂ ਤੁਸੀਂ ਸ਼ਹੀਦਾਂ ਲਈ ਬਹੁਤ ਲੜਾਈ ਲੜੀ ਹੈ, ਅੱਜ ਇੱਕ ਹੋਰ ਕੀ ਕਹਿ ਲਾਂਗੇ ਮਾਰਕਾ ਮਾਰ ਲਿਆ ਸੀ, ਤੁਸੀਂ ਕੀ ਕਹੋਗੇ?
ਬਹੁਤ ਮਾਣ ਵਾਲੀ ਗੱਲ ਹੈ ਜੀ, ਉਸ ਪਰਿਵਾਰ ਦੀ ਮੈਂ ਧੀ ਆ ਜਿਨ੍ਹਾਂ ਨੇ ਇਸ ਲੜਾਈ ਨੂੰ ਕਮਾਂਡ ਦਿੱਤੀ ਹੈ। ਸੋ ਕਮਾਂਡਿੰਗ ਆਫੀਸਰ ਸੀਗੇ ਮੇਰੇ ਗ੍ਰੇਟ ਗ੍ਰੇਟ ਗ੍ਰੈਂਡਫਾਦਰ ਜੀ। ਸੋ ਬੜਾ ਮਾਣ ਹੁੰਦਾ ਜੀ, ਅੱਜ ਸਾਡੇ 'ਚ ਉਹਨਾਂ ਦਾ ਖੂਨ ਹੈ। ਸੋ ਉਹਨਾਂ 'ਚ ਇੰਨਾ ਜਜ਼ਬਾ ਸੀਗਾ ਕਿ ਇੱਕਿਆਂ ਨੇ 10,000 ਦਾ ਮੁਕਾਬਲਾ ਕੀਤਾ। ਸੋ ਇੱਦਾਂ ਹੀ ਅਸੀਂ ਉੱਥੇ ਵੀ ਸਾਡੇ ਲਈ ਉਹ ਕੋਸ਼ਿਸ਼ ਰਹੀ ਹੈ ਕਿ ਅਸੀਂ ਕੈਨੇਡਾ ਦੇ ਵਿੱਚ ਚਾਰ ਗੈਲਰੀਜ਼ ਬਣਾਈਆਂ, ਦੋ ਵੈਨਕੂਵਰ ਦੇ ਵਿੱਚ, ਦੋ ਬਰੈਂਪਟਨ ਦੇ ਵਿੱਚ। ਸੋ ਅਸੀਂ ਉੱਥੇ ਇੱਕ ਪਾਰਕ ਦੇ ਵਿੱਚ ਸਾਨੂੰ ਪਰਮਿਸ਼ਨ ਮਿਲ ਗਈ ਹੈ ਜੀ ਮੇਅਰ ਤੋਂ। ਸੋ ਅਸੀਂ ਸੇਮ ਰੈਪਲੀਕਾ ਉੱਥੇ, ਇਹ ਜਿੱਦਾਂ ਕੰਧ ਹੈ, ਅਸੀਂ 20 ਫੁੱਟ ਚੌੜੀ ਬਣਾ ਰਹੇ ਹਾਂ ਤੇ 8 ਫੁੱਟ ਉਹਦੀ ਹਾਈਟ ਹੈ। ਸੋ ਉਹਦੀ ਸਾਨੂੰ ਪਰਮਿਸ਼ਨ ਮਿਲ ਗਈ ਹੈ, ਕੈਨੇਡੀਅਨ ਆਰਮਡ ਫੋਰਸ ਨੇ ਸਾਨੂੰ ਪਾਸ ਕਰਤਾ ਹੈ। ਸੋ ਸਾਡੇ ਕੋਲ ਸਾਰੇ ਪਰਮਿਟਸ ਆ ਚੁੱਕੇ ਆ, ਸੋ ਇਨ ਦਾ ਪ੍ਰੋਸੈਸ ਅਸੀਂ ਹੈਗੇ ਆ ਉਹਦੇ ਵਿੱਚ। ਸੋ ਉੱਥੇ ਅਸੀਂ ਇਹ ਬਣਾਵਾਂਗੇ ਕਿ ਉਹ ਜਿਹੜਾ ਅਸੀਂ ਪਾਰਕ ਲਿਆ, ਉਹ ਸੈਂਟਰ ਲਿਆ ਬਰੈਂਪਟਨ ਦਾ, ਬਹੁਤ ਵੱਡਾ ਪਾਰਕ ਹੈ, ਚੰਕਿਊਜ਼ੀ ਪਾਰਕ ਉਹਦਾ ਨਾਮ ਹੈ। ਸੋ ਉਹਦੇ ਇੱਕ ਸਾਈਡ ਤੇ ਕੈਨੇਡੀਅਨ ਆਰਮਡ ਫੋਰਸ ਦੇ ਜਿਹੜੇ ਸ਼ਹੀਦ ਆ ਉਹਨਾਂ ਦੇ ਨਾਮ ਲਿਖੇ ਹੋਏ ਆ, ਪਰ ਅਸੀਂ ਜਿਹੜੀ ਕੰਧ ਬਣਾ ਰਹੇ ਹਾਂ, ਅਸੀਂ ਉਹਦੇ ਤੇ ਫੋਟੋਜ਼ ਲਗਾ ਰਹੇ ਹਾਂ ਇਹਨਾਂ 21 ਸਿੱਖਾਂ ਦੀਆਂ। ਸੋ ਆਉਣ ਵਾਲੀ ਜਨਰੇਸ਼ਨ ਨੂੰ, ਨਾ ਕਿ ਸਿਰਫ ਸਾਡੀ ਇਕੱਲੀ ਕੌਮ ਨੂੰ, ਬਾਕੀ ਜਿਹੜੀਆਂ ਕੌਮਾਂ ਵਾ, ਜਿਹੜੇ ਬਾਕੀ ਧਰਮ ਆ, ਮਲਟੀਕਲਚਰਲ ਕੰਟਰੀ ਹੈ ਜੀ ਉਹ। ਸੋ ਉੱਥੋਂ ਸਾਰਿਆਂ ਨੂੰ ਪਤਾ ਲੱਗੇ, ਜਿਹੜਾ ਵੀ ਖੜੂਗਾ, ਐਂਟਰੈਂਸ ਤੇ ਮੇਨ ਬਣਾ ਰਹੇ ਆ। ਸੋ ਉੱਥੋਂ ਸਾਰਿਆਂ ਨੂੰ ਇਸ ਚੀਜ਼ ਦਾ ਸਾਡਾ ਮੈਸੇਜ ਜਿਹੜਾ ਅਸੀਂ ਕਨਵੇ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸੋ ਉਹ ਉਹਨਾਂ ਤੱਕ ਪਹੁੰਚੇਗਾ। ਸੋ ਉੱਥੋਂ ਦੇ ਬੱਚੇ ਜਿਹੜੇ ਛੋਟੇ ਉੱਥੋਂ ਦੇ ਜੰਮਪਲ ਆ, ਉਹਨਾਂ ਨੂੰ ਨਹੀਂ ਪਤਾ ਜੀ। ਸੋ ਉਹਨਾਂ ਨੂੰ ਇੰਗਲਿਸ਼ ਪੰਜਾਬੀ ਦੇ ਵਿੱਚ ਅਸੀਂ ਸਾਰਾ ਉੱਥੇ ਐਲਾਬੋਰੇਟ ਕਰਾਂਗੇ। ਸੋ ਉਹ ਵੀ ਸਾਡੇ ਲਈ ਬਹੁਤ ਵੱਡਾ ਨੈਕਸਟ ਪ੍ਰੋਜੈਕਟ ਹੈ ਜਿਹੜਾ ਅਸੀਂ ਕਰ ਰਹੇ ਹਾਂ। ਤੇ ਇਹ ਸਾਡੇ ਪ੍ਰੈਜ਼ੀਡੈਂਟ ਹੈ ਜੀ ਕੈਨੇਡਾ ਚੈਪਟਰ ਦੇ, ਅਵਤਾਰ ਸਿੰਘ ਮਿਨਹਾਸ ਜੀ। ਇਹਨਾਂ ਦਾ ਪਿੰਡ ਡਮੁੰਡਾ ਹੈ। ਡਮੁੰਡੇ ਦੇ ਵਿੱਚ ਜੇ ਮਿਨਹਾਸ ਜੀ ਤੇ ਇਹ ਭਾਜੀ ਦੋਨੇ ਮਿਲ ਕੇ ਉੱਥੇ ਇੱਕ ਸਾਰਾਗੜ੍ਹੀ ਨੂੰ ਸਮਰਪਿਤ ਉਹਨਾਂ ਨੇ ਇੱਕ ਸਟੇਡੀਅਮ ਬਣਾਇਆ, ਬਹੁਤ ਵੱਡਾ ਸਟੇਡੀਅਮ ਬਣਾਇਆ ਜੀ। ਉਹਨਾਂ ਨੇ ਸਾਰਾ ਪੈਸਾ ਆਪਣੇ ਕੋਲੋਂ ਲਾਇਆ। ਸੋ ਉਹ ਵੀ ਇੱਕ ਸਾਰਾਗੜ੍ਹੀ ਦੀ ਯਾਦ ਨੂੰ ਸਮਰਪਿਤ ਇੱਕ ਸਟੇਡੀਅਮ ਬਣਾਇਆ ਗਿਆ। ਸੋ ਇਹਨਾਂ ਦੇ ਪਿੰਡ ਦੇ ਦੋ ਸ਼ਹੀਦ ਹੋਏ ਸੀਗੇ, ਸ਼ਹੀਦ ਗੁਰਮੁਖ ਸਿੰਘ ਜੀ ਤੇ ਸ਼ਹੀਦ ਜੀਵਨ ਸਿੰਘ ਜੀ। ਸੋ ਉਹਨਾਂ ਨੂੰ ਸਮਰਪਿਤ ਇਹਨਾਂ ਨੇ ਉਹ ਸਟੇਡੀਅਮ ਬਣਾਇਆ। ਇਹਨਾਂ ਦੀ ਬਹੁਤ ਵੱਡੀ ਦੇਣ ਹੈ ਜੀ। ਐਂਡ ਸਭ ਤੋਂ ਵੱਡੀ ਦੇਣ ਸਾਡੇ, ਜਿੱਦਾਂ ਕਹਿ ਸਕਦੇ ਜੇ ਫਿਲਮ ਵੀ ਬਣੀ ਆ ਤਾਂ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ ਜੀ ਦਾ ਵਾ, ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾਇਆ।
ਪਰ ਮੈਮ, ਇੱਕ ਗੱਲ ਹੈਗੀ ਹੈ ਕਿ ਸਾਡੇ punjab ਦੇ ਵਿੱਚ ਇਹ ਛੋਟੇ ਛੋਟੇ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਮਿਲ ਪਾਉਂਦੀ। ਕਾਰਨ ਹੈਗਾ ਕਿ ਸਾਡੇ ਐਜੂਕੇਸ਼ਨ ਦੇ ਵਿੱਚ ਇਹਨਾਂ ਦਾ ਨਾਮ ਹੀ ਨਹੀਂ ਹੈਗਾ, ਕਮੀ ਨਹੀਂ ਹੈਗੀ ਕਿ ਅਸੀਂ ਉਹਨੂੰ ਦਿਖਾ ਹੀ ਨਹੀਂ ਪਾਏ। ਇਹ ਕੈਨੇਡਾ ਦੇ ਵਿੱਚ ਤੇ ਮੱਲਾਂ ਮਾਰ ਲਈਆਂ ਨੇ, ਉੱਥੋਂ ਦੇ ਬੱਚਿਆਂ ਨੂੰ ਸਿਖਾ ਰਹੇ ਆ, ਬੱਚੇ ਉੱਥੋਂ ਦੇ ਸਿੱਖ ਰਹੇ ਨੇ, ਚਾਹੇ ਪੰਜਾਬੀ ਚਾਹੇ ਇੰਗਲਿਸ਼ ਪੀਪਲ ਨੇ, ਉਹ ਸਿੱਖ ਰਹੇ ਨੇ, ਇਸ ਬਾਰੇ ਜਾਣਦੇ, ਪਰ ਹਿਸਟਰੀ punjab ਨੂੰ ਨਹੀਂ ਜੇ ਪਤਾ ਲੱਗਦੀ।
ਦੇਖੋ ਜੀ, ਇੱਥੇ ਸਾਨੂੰ ਸਰਕਾਰਾਂ ਦਾ ਸਹਿਯੋਗ ਚਾਹੀਦਾ, ਕਿਉਂਕਿ ਜੇ ਅਸੀਂ ਕਹੀਏ ਅਸੀਂ ਜਾ ਕੇ ਬੱਚਿਆਂ ਨੂੰ ਹਰੇਕ ਨੂੰ ਨਹੀਂ ਕਰ ਸਕਦੇ। ਇਹ ਸਾਨੂੰ punjab ਸਰਕਾਰ ਨੂੰ, ਇੰਡੀਅਨ ਜਿਹੜੀ ਸੈਂਟਰ ਸਰਕਾਰ ਹੈ, ਇਹ ਉਹਨਾਂ ਦਾ ਕੰਮ ਹੈ ਜੀ। ਸਾਡੀ ਰਿਕੁਐਸਟ ਆ ਉਹਨਾਂ ਸਾਹਮਣੇ ਕਿ ਜੇ ਅਸੀਂ ਉੱਥੇ ਛੋਟੇ ਬੱਚਿਆਂ ਨੂੰ, ਜਿੱਦਾਂ ਮੇਰੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਆ ਤੇ ਅਸੀਂ ਸਕੂਲ ਦੇ ਵਿੱਚ ਸਲਾਈਡਸ ਪ੍ਰੋਵਾਈਡ ਕੀਤੀਆਂ ਹੋਈਆਂ ਉਹਨਾਂ ਨੂੰ। ਸੋ ਜਦੋਂ ਉੱਥੇ ਬੱਚੇ ਦੇਖਦੇ ਆ, ਸੋ ਇੱਕ ਸਕੂਲ ਦੇ ਵਿੱਚ ਅਸੀਂ ਹਰੇਕ ਸਾਲ ਕੈਨੇਡਾ, ਅਮਰੀਕਾ 'ਚ ਰਿਮੈਂਬਰੈਂਸ ਡੇ, ਅਮਰੀਕਾ, ਇੰਗਲੈਂਡ ਦੇ ਵਿੱਚ ਵੀ ਮਨਾਇਆ ਜਾਂਦਾ। ਸੋ ਉੱਥੇ ਜਦੋਂ ਰਿਮੈਂਬਰੈਂਸ ਡੇ ਤੇ ਅਸੀਂ ਸਲਾਈਡਸ ਪ੍ਰੋਵਾਈਡ ਕੀਤੀਆਂ ਵੀ ਉਹਨਾਂ ਵਿੱਚ ਇਹਨਾਂ ਸ਼ਹੀਦਾਂ ਦੇ ਸਾਰਿਆਂ ਦੇ ਨਾਮ ਆਉਂਦੇ ਆ। ਸੋ ਜੇ ਸਾਡੇ ਬੱਚਿਆਂ ਨੂੰ ਅਸੀਂ ਇਹ ਕੋਸ਼ਿਸ਼ ਕਰਕੇ ਸਾਡੇ ਬੱਚਿਆਂ ਨੂੰ ਛੱਡ ਕੇ ਜੇ ਉੱਥੇ ਇਹਨੇ ਮਲਟੀਕਲਚਰਲ ਕਰਕੇ ਉੱਥੇ ਕਿੰਨੇ ਧਰਮਾਂ ਦੇ, ਕਿੰਨੇ ਕੰਟਰੀਜ਼ ਦੇ ਬੱਚੇ ਉਹ ਸਕੂਲਾਂ ਦੇ ਵਿੱਚ ਪੜ੍ਹ ਰਹੇ ਆ, ਜੇ ਅਸੀਂ ਆਪਣਾ ਮੈਸੇਜ ਉਹਨਾਂ ਤੱਕ ਦੇਣ ਦੇ ਵਿੱਚ ਕਾਮਯਾਬ ਆ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ, ਜਿੱਥੇ ਤੁਹਾਡੇ ਆਪ ਦੀਆਂ ਸਰਕਾਰਾਂ, ਸਾਰਾ ਕੁਝ ਤੁਹਾਡੇ ਹੱਥ 'ਚ ਆ। ਸੋ ਸਾਡੀ ਇਹ ਰਿਕੁਐਸਟ ਆ ਸਰਕਾਰਾਂ ਨੂੰ ਜੀ, ਜਿੱਥੇ ਵੀ ਸਾਨੂੰ ਜ਼ਰੂਰਤ ਹੈ, ਇਹਨਾਂ ਬੱਚਿਆਂ ਨੂੰ ਪੜ੍ਹਾਉਣ ਦੀ ਜ਼ਰੂਰਤ ਹੈ ਜੀ। ਦੇਖੋ, ਨਹੀਂ ਤਾਂ ਸਾਡੀ ਪੀੜ੍ਹੀ ਖਤਮ ਹੋ ਜਾਣੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਕਿ ਇਹ ਚੀਜ਼ ਕੀ ਹੈ। ਜੇ ਐਡੀਆਂ ਕੰਟਰੀਜ਼ ਉਹਨਾਂ ਨੂੰ ਮਨਾ ਰਹੀਆਂ ਤੇ ਜਿੱਥੇ ਅਸੀਂ ਦੇ ਜੰਮਪਲ ਆ, ਜਿੱਥੋਂ ਦੇ ਉਹ punjab ਦੇ ਸੂਰਮੇ ਆ, ਤੇ ਉਹ ਉੱਥੇ ਖਤਮ ਹੋ ਰਿਹਾ ਹੈ।
ਤੁਸੀਂ ਕਹੋਗੇ ਸਰ, ਅੱਜ ਮੋਨੂਮੈਂਟ ਲੱਗ ਗਿਆ ਹੈ, ਉਹਨਾਂ ਸ਼ਹੀਦਾਂ ਦੀਆਂ ਤਸਵੀਰਾਂ ਐਂਟਰਸ ਗੇਟ ਤੇ ਅੰਮ੍ਰਿਤਸਰ ਐਂਟਰ ਕਰਦੇ ਹੀ ਜਿਹੜੇ ਸੈਲਾਨੀ, ਜਿਹੜੇ ਸ਼ਰਧਾਲੂ ਆਉਣਗੇ, ਉਹਨਾਂ ਨੂੰ ਪਤਾ ਚੱਲੇਗਾ, ਮੋਨੂਮੈਂਟ ਤੋਂ ਪਤਾ ਚੱਲੇਗਾ।
ਹਾਂਜੀ, ਇਹ ਮੋਨੂਮੈਂਟ ਲਾਉਣ ਦਾ ਬਹੁਤ ਹੀ ਫਾਇਦਾ ਹੈਗਾ ਜੀ। ਉੱਦਾਂ ਦੇ ਜਿਹੜੇ ਪਬਲਿਕ ਪਲੇਸਸ ਤੇ ਹੈਗੇ ਆ, ਜਿੱਥੇ ਕਿ ਜਿਹੜੇ ਜਦੋਂ ਕੋਈ ਟੂਰਿਸਟ ਆਉਂਦੇ ਆ ਤਾਂ ਉਹਨਾਂ ਨੂੰ ਸਾਡਾ ਵਿਰਸਾ, ਸਾਡਾ ਇਤਿਹਾਸ, ਸਾਡੇ ਲੋਕਾਂ ਬਾਰੇ ਪਤਾ ਲੱਗਦਾ ਹੈ ਤੇ ਉਹ ਪੜ੍ਹਦੇ ਆ। ਤੇ ਇਹੀ ਆਪਾਂ ਚਾਹੁੰਦੇ ਆ ਕਿ ਜਿਹੜੇ ਸਾਡੀਆਂ ਗੌਰਮੈਂਟਸ ਹੈਗੀਆਂ, ਸਾਡੇ ਬਿਜ਼ਨਸ ਪੀਪਲ ਹੈਗੇ ਆ ਜਾਂ ਸਾਡੇ ਕੋਈ ਵੀ ਕਮਿਊਨਿਟੀ ਲੀਡਰਸ ਹੈਗੇ ਆ, ਉਹਨਾਂ ਨੂੰ ਇਹ ਜ਼ਰੂਰ ਇੱਦਾਂ ਦੀਆਂ ਗੱਲਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ ਕਿ ਜਿਹੜੀਆਂ ਉਹਨਾਂ ਨੇ ਸੈਂਸ ਆਫ ਡਿਊਟੀ ਦੇ ਲਈ ਜਾਂ ਆਪਣੀ ਕੁਰਬਾਨੀ ਦੇਣ ਦੀ ਭਾਵਨਾ ਆਪਣੇ ਦੇਸ਼ ਦੇ ਲਈ ਕਰਨ ਦੀ ਦਿੱਤੀ ਹੈ, ਉੱਦਾਂ ਦੇ ਸਾਡੇ ਮੈਸੇਜ ਜਿਹੜੇ ਆ ਸਾਨੂੰ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਪਾਸ ਕਰਨੇ ਚਾਹੀਦੇ ਆ ਤੇ ਆਪਣਾ ਜਿਹੜਾ ਵਿਰਸਾ ਆ ਉਹਦੇ ਬਾਰੇ ਸਾਰੀ ਦੁਨੀਆ ਨੂੰ ਦੱਸਣਾ ਚਾਹੀਦਾ। ਇਸ ਕਰਕੇ ਇਹ ਬਹੁਤ ਹੀ ਵਧੀਆ ਚੀਜ਼ ਹੈ ਅੱਜ ਜੋ ਕੀਤਾ ਗਿਆ ਆ, ਜੋ ਸਰਦਾਰ ਜੋਸਨ ਨਿੰਦਰਪਾਲ ਸਿੰਘ ਜਿਹੜੇ ਬਹੁਤ ਹੀ ਵਧੀਆ ਕੰਮ ਕਰ ਰਹੇ ਆ ਤੇ ਉਹਨਾਂ ਨੂੰ ਅਸੀਂ ਬਹੁਤ ਮੁਬਾਰਕ ਦਿੰਦੇ ਹਾਂ। Thank you.
ਸੋ ਸਾਰਾਗੜ੍ਹੀ ਦੇ ਸ਼ਹੀਦਾਂ ਦਾ ਮੋਨੂਮੈਂਟ ਅੰਮ੍ਰਿਤਸਰ ਦੇ GOLDEN GATE ਤੇ ਬਣਾਇਆ ਗਿਆ ਹੈ ਔਰ ਉਹਨਾਂ 21 ਸ਼ਹੀਦ, ਜਿਹੜੇ ਸ਼ਹੀਦ 10,000 ਦੀ ਫੋਰਸ ਨਾਲ ਲੜਦੇ ਹੋਏ ਜਿਨ੍ਹਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ, ਉਹਨਾਂ ਦਾ ਮੋਨੂਮੈਂਟ ਬਣਾਇਆ ਗਿਆ। ਐਂਟਰਸ ਦੇ ਉੱਤੇ ਹੀ ਹੈ, ਉਹਨਾਂ ਦੀਆਂ ਤਸਵੀਰਾਂ ਉਹਨਾਂ ਦੇ ਮੋਨੂਮੈਂਟ ਦੇ ਵਿੱਚ ਲਗਾਈਆਂ ਗਈਆਂ ਨੇ, ਉਹਨਾਂ ਦੇ ਨਾਮ ਲਿਖੇ ਗਏ ਨੇ, ਜਿਹੜੇ ਰੈਂਕ 332 ਨਾਇਕ ਲਾਲ ਸਿੰਘ, ਈਸ਼ਰ ਸਿੰਘ, ਇਸ ਤਰ੍ਹਾਂ ਦੇ ਜਿਹੜੇ 21 ਸ਼ਹੀਦ ਸਨ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਇਹ ਆਪਣਾ ਨਾਮ ਖੱਟਿਆ ਹੈ ਕਿ ਆਪਣੀ ਬਹਾਦਰੀ ਦੇ ਲਈ। ਆਪਾਂ ਉਹਨਾਂ ਦੇ ਵਿਰਸੇ ਨੂੰ ਜਾਣੂ ਹੋਈਏ। ਇਹ ਵਿਰਸੇ ਨੂੰ ਦਿਖਾਉਣ ਲਈ punjab ਸਰਕਾਰ ਨੇ ਤਾਂ ਉਪਰਾਲਾ ਕੀਤਾ ਹੈ, GOLDEN GATE ਦੇ ਉੱਤੇ ਉਹਨਾਂ ਦਾ ਮੋਨੂਮੈਂਟ ਬਣਾ ਦਿੱਤਾ ਹੈ। ਜਿਹੜੇ ਵੀ ਇੱਧਰੋਂ ਇਸ ਸ਼ਹਿਰ ਦੇ ਵਿੱਚ ਸੈਲਾਨੀ ਆਉਣਗੇ, ਜਿਹੜੇ ਸ਼ਰਧਾਲੂ ਆਉਣਗੇ, ਉਹਨਾਂ ਤੋਂ ਜਾਣੂ ਹੋ ਸਕਣਗੇ। ਪਰ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਪਰ ਇੱਕ ਗਿਲਾ ਜ਼ਰੂਰ ਲੋਕਾਂ ਨੂੰ ਹੈਗਾ ਕਿ ਸਾਡੇ ਜਿਹੜੇ ਕਿ ਐਜੂਕੇਸ਼ਨ ਸਿਸਟਮ ਦੇ ਵਿੱਚ ਇਹਨਾਂ ਬਾਰੇ, ਇਹਨਾਂ ਦੀ ਵੀਰ ਗਾਥਾ ਬਾਰੇ, ਇਹਨਾਂ ਦੀ ਕੁਰਬਾਨੀ ਬਾਰੇ ਜਾਣਕਾਰੀ ਨਹੀਂ ਹੈਗੀ, ਜਾਣਕਾਰੀ ਨਹੀਂ ਹੈਗੀ। ਜੇ ਬੱਚਿਆਂ ਨੂੰ ਉਹਦੀ ਜਾਣਕਾਰੀ ਨਹੀਂ ਮਿਲੇਗੀ, ਬੱਚਿਆਂ ਨੂੰ ਉਹਦੇ ਬਾਰੇ ਨਹੀਂ ਪਤਾ ਚੱਲੇਗਾ, ਤੇ ਉਹ ਅੱਗੋਂ ਇਸ ਵਿਰਸੇ ਨੂੰ ਕਿਵੇਂ ਸੰਭਾਲਣਗੇ? ਸੋ ਇਸ ਮੋਨੂਮੈਂਟ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਮਾਰਕਾ ਲੱਗਿਆ ਹੈ ਕਿ ਅੰਮ੍ਰਿਤਸਰ 'ਚ ਸਾਰਾਗੜ੍ਹੀ ਸ਼ਹੀਦਾਂ, 21 ਸ਼ਹੀਦਾਂ ਦੇ ਲਈ ਇੱਥੇ ਮੋਨੂਮੈਂਟ ਤਿਆਰ ਹੋ ਗਿਆ। ਜਿਹੜੇ ਸੈਲਾਨੀ, ਜਿਹੜੇ ਸ਼ਰਧਾਲੂ ਇੱਥੇ ਆਉਣਗੇ, ਉਹ ਇਹਨਾਂ ਦੇ ਦਰਸ਼ਨ ਕਰ ਪਾਉਣਗੇ, ਉਹਨਾਂ ਦੀ ਹਿਸਟਰੀ ਵੀ ਇੱਥੇ ਆ ਕੇ ਦੇਖ ਸਕਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।